ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਹੋਏਗਾ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਜੇ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਸ਼ਮੀਨਾ ਦੇ ਸੂਟ, ਸ਼ਿਮਰ ਪਸ਼ਮੀਨਾ ਹੋਏਗਾ। ਬਹੁਤ ਪਿਆਰੇ ਪਿਆਰੇ ਸੂਟ ਹੈ। ਮੈਂ ਫਟਾਫਟ ਵੀਡੀਓ ਤਾਂ ਮੇਰੀ ਛੋਟੀ ਵੀਡੀਓ ਹੋਏਗੀ ਇਸ ਕਰਕੇ ਬਣਾ ਰਹੀ ਹਾਂ ਕਿਉਂਕਿ ਇਹ ਸੈੱਟ ਦੇ ਵਿੱਚ ਪੰਜ ਕਲਰ ਆਏ, ਪੰਜੇ ਕਲਰ ਮੈਨੂੰ ਬਹੁਤ ਪਿਆਰੇ ਲੱਗੇ ਤੇ ਮੈਨੂੰ ਇਹ ਕਿ ਮੈਂ ਫਟਾਫਟ ਦਿਖਾ ਦਾਂ, ਨਹੀਂ ਤੇ ਮੈਂ ਜਦੋਂ ਤੱਕ ਇਹ ਵੇਟ ਕਰੂੰਗੀ ਕਿ ਮੈਂ ਥੋੜੇ ਹੋਰ ਸੂਟਾਂ ਦੇ ਨਾਲ ਵੀਡੀਓ ਇਹਨਾਂ ਦੀ ਬਣਾਵਾਂ, ਉਦੋਂ ਤੱਕ ਇਹ ਸੂਟ ਨਿਕਲ ਜਾਣਗੇ। ਤੇ ਮੈਨੂੰ ਪਿਆਰੇ ਲੱਗੇ ਸੀ ਕਲਰ, ਮੈਂ ਕਿਹਾ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾਣੀ ਆ। ਤੇ ਚਲੋ ਦੇਖਦੇ ਆ ਸੂਟ। ਬਹੁਤ ਪਿਆਰੀ ਜਿਹੀ ਡਿਜ਼ਾਈਨਿੰਗ ਲੱਗੀ, ਬਹੁਤ ਪਿਆਰੇ ਕਲਰ ਲੱਗੇ ਮੈਨੂੰ ਤੇ ਸਟੱਫ ਵੀ ਬਹੁਤ ਸੋਹਣਾ ਹੈ। ਇਸ ਤਰ੍ਹਾਂ ਇਹ ਆਏਗਾ, ਨੇੜੇ ਤੋਂ ਦਿਖਾਣੀ ਮੈਂ ਤੁਹਾਨੂੰ ਇਸ ਤਰ੍ਹਾਂ। ਓਕੇ ਜੀ, ਸ਼ਿਮਰ ਪਸ਼ਮੀਨਾ ਚ, ਠੀਕ ਹੈ। ਇਹਦੇ ਨਾਲ ਆਏਗੀ ਪਲੇਨ ਬਾਟਮ, ਠੀਕ ਹੈ। ਇਸ ਤਰ੍ਹਾਂ ਗਲੇ ਦਾ ਡਿਜ਼ਾਈਨ ਬਣਿਆ ਹੋਇਆ, ਇਹਦਾ ਪ੍ਰਿੰਟ ਚੈੱਕ ਕਰੋ, ਠੀਕ ਹੈ। ਥੋੜੇ ਲਾਈਟ ਕਲਰ ਆ ਪਰ ਖਿਲਾਵਟ ਬਹੁਤ ਜ਼ਿਆਦੀ ਹੈ ਪ੍ਰਿੰਟ ਦੀ, ਠੀਕ ਹੈ। ਇੰਨਾ ਸੋਹਣਾ ਪ੍ਰਿੰਟ ਆ ਤੇ ਇੰਨਾ ਪਿਆਰਾ ਜਿਹਾ ਸਟੱਫ ਲੱਗ ਰਿਹਾ ਨਾ, ਬਹੁਤ ਪਿਆਰਾ ਜਿਹਾ, ਠੀਕ ਹੈ ਜੀ। ਤੇ ਪੀਚ ਕਲਰ, ਇਹ ਬਾਟਮ ਦਾ ਸਟੱਫ ਆਏਗਾ, ਢਾਈ ਮੀਟਰ ਢਾਈ ਮੀਟਰ ਆਏਗਾ ਨਾਲ ਸ਼ਰਟ ਦਾ। ਤੇ ਸ਼ਾਲ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਆਏਗਾ ਇਹਦਾ ਸ਼ਾਲ, ਠੀਕ ਹੈ। ਇਸ ਤਰ੍ਹਾਂ ਬਹੁਤ ਪਿਆਰਾ ਜਿਹਾ ਸ਼ਾਲ ਆ ਤੇ ਬਹੁਤ ਹੀ ਸੋਹਣੀ ਵੈਰਾਈਟੀ ਮੈਨੂੰ ਲੱਗੀ ਤੇ ਮੈਂ ਕਿਹਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਠੀਕ ਹੈ ਜੀ। ਤੇ ਪ੍ਰਾਈਸ ਆਏਗਾ ਇਹਦਾ ਉਹੀ ਅੱਠ ਸੌ ਪੰਜਾਹ, ਅੱਠ ਸੌ ਪੰਜਾਹ ਹੋਏਗਾ ਜੀ ਇਹ ਵਾਲੇ ਸੂਟ ਦਾ ਪ੍ਰਾਈਸ। ਨੈਕਸਟ ਕਲਰ ਆ ਗਿਆ, ਨੈਕਸਟ ਕਲਰ ਆਏਗਾ ਜੀ, ਮੈਚਿੰਗ ਬਹੁਤ ਪਿਆਰੀ ਆ, ਇਹ ਵਾਲਾ ਕਲਰ ਆਏਗਾ, ਠੀਕ ਹੈ। ਕੋਈ ਵੀ ਏਜ ਗਰੁੱਪ ਵਾਲਾ ਇਹਨਾਂ ਨੂੰ ਵੇਅਰ ਕਰ ਸਕਦਾ। ਇਹ ਗਰਲਿਸ਼ ਲੁੱਕ ਦੇ ਸੂਟ ਆ, ਆਂਟੀਆਂ ਵੀ ਵੇਅਰ ਕਰ ਸਕਦੀਆਂ, ਕੋਈ ਵੀ ਏਜ ਗਰੁੱਪ ਵਾਲਾ ਇਹਨਾਂ ਨੂੰ ਵੇਅਰ ਕਰ ਸਕਦਾ ਕਿਉਂਕਿ ਬਹੁਤ ਹੀ ਪਿਆਰੀ ਲੁੱਕ ਆ, ਮੈਨੂੰ ਤੇ ਬਹੁਤ ਸੋਹਣੀ ਲੱਗੀ। ਇਹਦੇ ਨਾਲ ਆਏਗੀ।